ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਕਾਂਗਰਸ ਪੰਜਾਬ ਕਾਂਗਰਸ ਪਾਰਟੀ ਦੇ ਦਿੱਪਤੀ ਆਪੋਜੀਸ਼ਨ ਲੀਡਰ ਐਮ ਐਲ ਏ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਇੱਥੇ ਉਪਸਥਿਤ ਨੇ ਸਾਡੇ ਨਾਲ ਉਹਨਾਂ ਦੇ ਨਾਲ ਅਰਬਨ ਲੁਧਿਆਣਾ ਦੇ ਪ੍ਰੈਜ਼ੀਡੈਂਟ ਸ਼੍ਰੀ ਸੰਜੀਤ ਤਲਵਾਰ ਜੀ ਵੀ ਇੱਥੇ ਨੇ ਰੂਲਰ ਦੇ ਪ੍ਰੈਜ਼ੀਡੈਂਟ ਮੇਜਰ ਸਿੰਘ ਮੁੱਲਾਪੁਰ ਜੀ ਔਰ ਨਾਲ ਮੇਰੇ ਕਾਂਗਰਸ ਦੇ ਮਹਿਲਾ ਕਾਂਗਰਸ ਦੇ ਜਿਹੜੇ ਲੀਡਰ ਮਨੀਸ਼ਾ ਕਪੂਰ ਜੀ ਉਹਨਾਂ ਦੇ ਨਾਲ ਹੋਰ ਸਹਿਬ ਜਿੰਨੇ ਵੀ ਇੱਥੇ ਸਾਡੇ ਕਾਂਗਰਸ ਦੇ ਲੀਡਰਸ ਬੈਠੇ ਨੇ ਮਹਿਲਾਵਾਂ ਮੇਰੀਆਂ ਭੈਣਾਂ ਸਾਰਿਆਂ ਦਾ ਇੱਥੇ ਬਹੁਤ ਧੰਨਵਾਦ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਹੈਗਾ ਕਿ ਪੰਜਾਬ ਕਾਂਗਰਸ ਆਉਣ ਵਾਲੇ ਫਰਵਰੀ 11 ਤਰੀਕ ਨੂੰ ਸਮਰਾਲੇ ਦੇ ਵਿੱਚ ਇੱਕ ਕਨਵੈਨਸ਼ਨ ਰੱਖਣ ਜਾ ਰਹੀ ਹੈ ਜਿਹੜੀ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜਾ ਸਮਾਗਮ ਹੈ ਉਹ ਕੀਤਾ ਜਾਏਗਾ ਔਰ ਇਸ ਸਮਾਗਮ ਨੂੰ ਜੋ ਕਿ ਕਾਂਗਰਸ ਵੱਲੋਂ ਜੋ ਪ੍ਰੋਗਰਾਮ ਨੂੰ ਸ਼ੁਰੂਆਤ ਕੀਤੀ ਜਾਏਗੀ ਉਹ ਸਾਡੇ ਕੌਮ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਸ਼੍ਰੀ ਮਲਿਕਾ ਅਰਜੁਨ ਖੜਗੇਜੀ ਵੱਲੋਂ ਇਸ ਪ੍ਰੋਗਰਾਮ ਨੂੰ ਆਰੰਭ ਉਹਨਾਂ ਵੱਲੋਂ ਕੀਤਾ ਜਾਏਗਾ ਔਰ ਜਿਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਨ੍ਹਾਂ ਨੇ ਆਪਣੀ ਅਹਿਮ ਭੂਮਿਕਾ ਜਿਹੜੀ ਨਿਭਾਈ ਹੈ ਉਸ ਵਿੱਚ ਅਸੀਂ ਤੁਹਾਡੇ ਅੱਗੇ ਥੋੜਾ ਜਿਹਾ ਵਿਚਾਰ ਚਰਚਾ ਕਰਾਂਗੇ ਕਿ ਅੱਜ ਇਸ ਕਨਵੈਨਸ਼ਨ ਕਰਨ ਦਾ ਜੋ ਮਕਸਦ ਹੈਗਾ ਕਿਸ ਤਰ੍ਹਾਂ ਨਾਲ ਅਸੀਂ ਅੱਜ ਇੱਥੇ ਪਹੁੰਚੇ ਆ ਕਿਉਂਕਿ ਇਹ ਕਨਵੈਨਸ਼ਨ ਜਿਹੜੀ ਹੈਗੀ ਹੈ ਇਸ ਤੋਂ ਪਹਿਲਾਂ ਕਦੀ ਨਹੀਂ ਹੋਈ ਜਿਸ ਸਮੇਂ ਤੁਹਾਨੂੰ ਦੱਸਿਆ ਪਹਿਲੇ ਵੀ ਔਰ ਹੁਣ ਤੱਕ ਪੰਜਾਬ ਕਾਂਗਰਸ ਦੇ ਜਿੰਨੇ ਵੀ ਪ੍ਰਧਾਨ ਬਣੇ ਹੁਣ ਤੱਕ ਗਰਾਊਂਡ ਲੈਵਲ ਤੇ ਪੂਰਾ ਢਾਂਚਾ ਨਾ ਬਣਿਆ ਬਣਿਆ ਹੋਣ ਕਰਕੇ ਅਸੀਂ ਸ਼ਾਇਦ ਕੁਝ-ਕੁਝ ਚੀਜ਼ਾਂ ਤੋਂ ਆਪਣੇ ਵਰਕਰਸ ਤੋਂ ਵੀ ਜਾਂ ਥੋੜਾ ਜਿਹਾ ਅਸੀਂ ਪਿੱਛੇ ਰਹਿ ਗਏ ਤਾਂ ਕਿ ਗਰਾਊਂਡ ਲੈਵਲ ਦੇ ਵਿੱਚ ਵੀ ਜਿਹੜਾ ਦੇਖਿਆ ਜਾ ਸਕਦਾ ਕਿ ਸਾਡੀ ਕਾਂਗਰਸ ਕਿਸ ਹੱਦ ਤੱਕ ਜੇ ਨਹੀਂ ਪਹੁੰਚ ਪਾਈ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ 2 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗਰਾਊਂਡ ਲੈਵਲ ਤੇ ਕਾਂਗਰਸ ਦੀ ਢਾਂਚਾ ਪੂਰਾ ਕੰਪਲੀਟ ਕੀਤਾ ਜਿਹਦੇ ਨਾਲ ਸਾਡੇ ਕਾਂਗਰਸ ਦੇ ਵਰਕਰਸ ਦਾ ਵੀ ਇੰਨਾ ਮਨੋਬਲ ਜਿਹੜਾ ਹੈਗਾ ਐਨੇ ਮੋਟੀਵੇਟ ਹੋਏ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਲੋਕ ਸਭਾ ਦੇ ਇਲੈਕਸ਼ਨ ਹੋਣ ਚਾਹੇ ਸਰਪੰਚੀ ਦੇ ਇਲੈਕਸ਼ਨਸ ਹੋਣ ਇਆ ਫਿਰ ਚਾਹੇ ਐਮਐਲਏ ਦੀ ਇਲੈਕਸ਼ਨ ਹੋਣ ਉਹਨਾਂ ਵਿੱਚ ਇਹਨਾਂ ਦੀ ਸਾਰੇ ਵਰਕਰਸ ਦੀ ਅਹਿਮ ਭੂਮਿਕਾ ਰਹਿੰਦੀ ਹੈ ਜਿਸ ਵਿੱਚ ਹੁਣ ਤੱਕ 2 ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਹੁਣ ਤੱਕ 2145 ਮੰਡਲ ਪ੍ਰਧਾਨ ਔਰ ਉਸ ਵਿੱਚ 24570 ਜਿਹੜੇ ਨੇ ਮੰਡਲ ਕਮੇਟੀਆਂ ਦੇ ਮੈਂਬਰ ਘੋਸ਼ਿਤ ਕੀਤੇ ਨੇ ਉਹਦੇ ਨਾਲ ਨਾਲ 299 ਬਲਾਕ ਪ੍ਰਧਾਨ ਔਰ ਉਸ ਦੇ ਨਾਲ 8959 ਬਲਾਕ ਕਮੇਟੀਆਂ ਦੇ ਮੈਂਬਰ ਜਿਹੜੇ ਨੇ ਉਹ ਚੁਣੇ ਗਏ ਨੇ ਇਹਨਾਂ ਦੇ ਨਾਲ ਨਾਲ 29 ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਕਮੇਟੀਆਂ ਦੇ 2675 ਮੈਂਬਰ ਬਣਾ ਕੇ ਪੰਜਾਬ ਕਾਂਗਰਸ ਦੀ ਪੂਰੀ ਬਾਡੀ ਤਿਆਰ ਕਰ ਲਈ ਗਈ ਹੈ ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਹਰ ਮਹੀਨੇ ਦੇ ਦੂਸਰੇ ਮੰਗਲਵਾਰ ਨੂੰ ਇੱਥੇ ਜ਼ਿਲ੍ਹਾ ਪ੍ਰਧਾਨ ਦੀਆਂ ਬਲਾਕ ਪ੍ਰਧਾਨ ਮੰਡਲ ਪ੍ਰਧਾਨ ਹਰ ਕਿਸੇ ਦੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਨੇ ਤਾਂ ਕਿ ਗਰਾਊਂਡ ਲੈਵਲ ਤੱਕ ਕਾਂਗਰਸ ਨੂੰ ਹੋਰ ਤੇਜ਼ੀ ਨਾਲ ਮਜ਼ਬੂਤ ਕੀਤਾ ਜਾ ਸਕੇ ਇਸ ਦੇ ਨਾਲ ਨਾਲ ਇਹ ਜਿਹੜਾ ਵੀ ਢਾਂਚਾ ਪੂਰਾ ਹੋਇਆ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਹੈ ਕਿ ਮਲਿਕਾ ਅਰਜੁਨ ਖੜਗੇ ਜੀ ਨਾਲ ਇਹਨਾਂ ਸਾਰੇ ਵਰਕਰਸ ਨਾਲ ਮਿਲਣ ਦਾ ਮੌਕਾ ਮਿਲੇਗਾ ਜਿਦੇ ਵਿੱਚ ਮਹਿਲਾਵਾਂ ਵਰਕਰਸ ਪਲੱਸ ਇਹਦੇ ਨਾਲ ਨਾਲ ਜਿਨਨੇ ਬਲਾਕ ਲੈਵਲ ਮੰਡਲ ਪ੍ਰਧਾਨ ਤੋਂ ਲੈ ਕੇ ਬਲੌਕ ਲੈਵਲ ਤੱਕ ਸਾਰੇ ਵਰਕਰਸ ਨਾਲ ਮਲਿਕਰ ਅਰਜੁਨ ਖੜਗੇ ਜੀ ਇਹਨਾਂ ਸਾਰਿਆਂ ਦੇ ਨਾਲ ਮੀਟਿੰਗ ਕਰਨਗੇ ਔਰ ਇਸ ਤੋਂ ਇਲਾਵਾ ਹੋਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋ ਸਕਦਾ ਇਹਦੇ ਨਾਲ ਸਾਡੇ ਨਾਲ ਜਿਹੜੇ ਡਾਕਟਰ ਰਾਜਕਮਰ ਚੱਬੇਵਾਲ ਜੀ ਬੈਠੇ ਨੇ ਐਮਐਲਏ ਸਾਹਿਬ ਉਹ ਤੁਹਾਨੂੰ ਹੋਰ ਵਿਸਤਾਰ ਵਿੱਚ ਦੱਸਣਗੇ ਕਿ ਕਿਸ ਤਰ੍ਹਾਂ ਦੇ ਨਾਲ ਇਹ 11 ਤਰੀਕ ਦੀ ਹੋਣ ਵਾਲੀ ਕਨਵੈਨਸ਼ਨ ਨੂੰ ਅਸੀਂ ਸਕਸੈਸਫੁਲ ਬਣਾ ਕੇ ਪੰਜਾਬ ਦੇ ਕੋਨੇ-ਕੋਨੇ ਤੱਕ ਕਾਂਗਰਸ ਨੂੰ ਕਿਸ ਤਰ੍ਹਾਂ ਪਹੁੰਚਾਇਆ ਜਾ ਸਕਦਾ ਇਸ ਬਾਰੇ ਹੋਰ ਵਿਚਾਰ ਨਾਲ ਡਾਕਟਰ ਰਾਜ ਕੁਮਾਰ ਚੱਪੇਵਾਲ ਜੀ ਦੱਸਣਗੇ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਦਿਆਂ ਆਪਣੇ ਸਾਥੀਆਂ ਦਾ ਸਾਡੇ ਸੰਜੀਤ ਤਲਵਾਰ ਜੀ ਐਕਐਮਐਲਏ ਡੀਸੀਸੀ ਪ੍ਰੈਜ਼ੀਡੈਂਟ ਅਰਬਨ ਔਰ ਸਾਡੇ ਸਾਥੀ ਮੇਜਰ ਸਿੰਘ ਮੋਲਾਪੁਰ ਜੀ ਡੀਸੀਸੀ ਪ੍ਰੈਜ਼ੀਡੈਂਟ ਰੂਰਲ ਤੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ ਵਿਕਰਮ ਬਾਜਵਾ ਜੀ ਹੁਣੇ-ਹੁਣੇ ਆਪਣੇ ਵਿਚਾਰ ਰੱਖ ਕੇ ਸਾਡੇ ਦੀਨਾ ਜੀ ਔਰ ਅਤੀ ਸਤਿਕਾਰਯੋਗ ਸਾਡੇ ਖੈਰਾ ਸਾਹਿਬ ਔਰ ਮੈਲਾ ਕਾਂਗਰਸ ਦੇ ਸਾਡੇ ਪ੍ਰਧਾਨ ਮਨੀਸ਼ਾ ਕਪੂਰ ਜੀ ਹਰਪ੍ਰੀਤ ਗਿੱਲ ਜੀ ਨਿੱਕੀ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਨੌਜਵਾਨ ਸਾਥੀ ਜਿਨ੍ਹਾਂ ਦੀ ਬਹੁਤ ਵੱਡੀ ਸੋਚ ਹੈ ਜਿਨ੍ਹਾਂ ਨੇ ਆਪਣੀ ਸੋਚ ਸਦਕਾ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਿਨ੍ਹਾਂ ਨੇ ਆਪਣੀ ਸੋਚ ਸਦਕਾ ਪੰਜਾਬ ਦੇ ਵਿੱਚ ਇੱਕ بڑے ਇਤਿਹਾਸਿਕ ਸੰਗਠਨ ਦੀ ਮਜ਼ਬੂਤੀ ਦੇ ਲਈ ਕੰਮ ਕੀਤਾ ਜੇਕਰ ਅਸੀਂ ਗੱਲ ਕਰੀਏ ਕਿ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੂਲ ਮਕਸਦ ਹੈ ਉਹ ਹੈ ਕਿ 11 ਤਰੀਕ ਨੂੰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਸ਼ਾਇਦ ਦੇਸ਼ ਦੇ ਇਤਿਹਾਸ ਇਤਿਹਾਸ ਦੇ ਵਿੱਚ ਹੀ ਪਹਿਲੀ ਵਾਰ ਹੋ ਰਿਹਾ ਹੋਵੇ ਕਿ ਸਾਡੇ ਪੰਜਾਬ ਦੇ ਕਾਂਗਰਸ ਵਰਕਰਜ਼ ਦਾ ਸੰਮੇਲਨ ਪਹਿਲੀ ਵਾਰ ਸਾਡੇ ਬੌਂਦਵੀ ਪਿੰਡ ਦੇ ਵਿੱਚ ਸਮਰਾਲਾ ਵਿਖੇ ਬਹੁਤ ਵੱਡੇ ਪੱਧਰ ਤੇ ਇੱਕ ਇਤਿਹਾਸਕ ਜਿਹੜਾ ਸੰਗਠਨ ਦਾ ਇਕੱਠ ਕੀਤਾ ਜਾ ਰਿਹਾ ਜਿਸ ਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀ ਟੀਨਾ ਜੀ ਜੇਕਰ ਮੈਂ ਸਾਰਾ ਟੋਟਲ ਕਰਾਂ ਤੇ ਸਾਡੇ ਸੰਗਠਨ ਦੀ ਜਿਹੜੀ ਟੋਟਲ ਸਟਰੈਂਥ ਹੈ ਉਹ ਕਰੀਬ 38667 ਦੇ ਕਰੀਬ ਅਸੀਂ ਆਪਣਾ ਜਿਹੜੇ ਸੰਗਠਨ ਦੇ ਸਾਡੇ ਮੈਂਬਰ ਨੇ that includes ਬਲਾਕ ਪ੍ਰਧਾਨ ਸਾਡੇ DCC ਪ੍ਰੈਜ਼ੀਡੈਂਟਸ ਮੰਡਲ ਪ੍ਰਧਾਨ ਮੰਡਲ ਕਮੇਟੀਆਂ ਬਲਾਕ ਕਮੇਟੀਆਂ ਸੋ ਕਰੀਬ-ਕਰੀਬ 40-39000 40000 ਦੇ ਕਰੀਬ ਜਿਹੜਾ ਸਾਡੇ ਸੰਗਠਨ ਦੇ ਜਿਹੜੇ ਮੈਂਬਰਸ ਐ ਉਹ ਵੱਢ ਚੁੱਕੇ ਐ ਤੇ ਜੇਕਰ ਆਪਾਂ ਸੀਨੀਅਰ ਲੀਡਰਸ਼ਿਪ ਵੀ ਪਾਈਏ ਤੇ ਕਰੀਬ-ਕਰੀਬ 50000 ਦੇ ਕਰੀਬ ਜਿਹੜਾ ਪੰਜਾਬ ਦੇ ਵਿੱਚ ਅੱਜ ਜਿਹੜਾ ਸੰਗਠਨ ਐ ਐਕਟਿਵ ਰੂਪ ਦੇ ਵਿੱਚ ਅੱਜ ਮੌਜੂਦ ਐ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਦੋਂ ਪੰਜਾਬ ਦੇ ਵਿੱਚ ਸੰਗਠਨ ਜਿਹੜਾ ਐ ਇੰਨਾ ਬਿਹਤਰ ਐ ਔਰ ਇੰਨਾ ਐਕਟਿਵ ਐ ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰਧਾਨ ਬਣਦੇ ਵੀ ਰਹੇ ਆ ਔਰ ਸੰਗਠਨ ਕਿਸੇ ਨਾ ਕਿਸੇ ਕਾਰਨ ਕਰਕੇ ਗਰਾਸ ਰੂਟ ਲੈਵਲ ਤੱਕ ਇੰਨੀ ਮਜ਼ਬੂਤੀ ਵਾਲ ਨਹੀਂ ਗਿਆ ਸੋ ਇਸ ਸੰਗਠਨ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਸਾਡੇ 올 ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮਲਕ ਅਰਜਨ ਖੜਗੇ ਜੀ ਵੱਲੋਂ ਇਹ ਫੈਸਲਾ ਲਿੱਤਾ ਗਿਆ ਸਮੂਹ ਕਾਂਗਰਸ ਕਮੇਟੀ ਵੱਲੋਂ ਹਾਈ ਕਮਾਂਡ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਜਿਹੜੀ ਪਹਿਲੀ ਸੰਗਠਨ ਦੀ ਜਿਹੜੀ ਵਿਸ਼ਾਲ ਇਕੱਠ ਹੈ ਮੀਟਿੰਗ ਹੈ ਉਹ ਅਸੀਂ ਪੰਜਾਬ ਦੇ ਵਿੱਚ ਕਰਾਂਗੇ ਸੋ ਮੈਂ ਆਪਣੇ ਪ੍ਰਧਾਨ ਜੀ ਨੂੰ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਸੀਨੀਅਰ ਲੀਡਰਸ਼ਿਪ ਨੂੰ ਮੈਂ ਮੁਬਾਰਕਵਾਦ ਦੇਣੀ ਚਾਹੁੰਦਾ ਕਿ ਉਹਨਾਂ ਦੀ ਡਿਲੇ ਹੋ ਗਿਆ ਚੋਣਾਂ ਨੂੰ 10 ਮਿੰਟ ਹੋ ਗਏ ਆ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਸਰਕਾਰ ਦੇ ਫੈਸਲੇ ਨਗਰ ਨਿਗਮ ਦੀਆਂ ਚੋਣਾਂ ਨੂੰ 20 ਮਿੰਟ ਸੀ ਹਾਂ ਐਕਚੁਅਲੀ ਦੇਖੋ ਜਿੱਥੇ ਤੱਕ ਚੋਣਾਂ ਦਾ ਸਵਾਲ ਹੈ ਚਾਹੇ ਉਹ ਨਗਰ ਨਿਗਮ ਦੀਆਂ ਚੋਣਾਂ ਹੋਣ ਚਾਹੇ ਪੰਚਾਇਤਾਂ ਦੀਆਂ ਚੋਣਾਂ ਹੋਣ ਚਾਹੇ ਸੰਮਤੀ ਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦੀਆਂ ਚੋਣਾਂ ਹੋਣ ਇਹ ਸਭ ਤੋਂ ਜ਼ਿਆਦਾ ਮੈਂ ਸਮਝਦਾ ਕਿ ਅੱਜ ਸਰਕਾਰ ਜਿਹੜੀ ਹੈ ਉਹ ਚੋਣਾ ਕਰਾਉਣ ਦੇ ਬਿਲਕੁਲ ਵੀ ਮੂਡ 'ਚ ਨਹੀਂ ਹੈ ਕਿਉਂਕਿ ਕਾਰਨ ਹੁੰਦਾ ਇਹ ਹੈ ਕਿ ਸਰਕਾਰ ਬਿਲਕੁਲ ਅੰਡਰ ਕੰਫੀਡੈਂਟ ਹੈ ਸਰਕਾਰ ਨੌਨ ਪਰਫਾਰਮਰ ਹੈ ਸਰਕਾਰ ਨੇ ਪਰਫਾਰਮੈਂਸ ਨਹੀਂ ਕੀਤਾ ਔਰ ਅੱਜ ਜਿੰਨੀ ਵਿਰੋਧਤਾ ਇਸ ਬਦਲਾਅ ਵਾਲੀ ਸਰਕਾਰ ਜਿਸ ਜੋਸ਼ ਦੇ ਨਾਲ ਲੋਕ ਲੈ ਕੇ ਆਏ ਸੀ ਅੱਜ ਸਭ ਤੋਂ ਜ਼ਿਆਦਾ ਇਸ ਬਦਲਾਅ ਵਾਲੀ ਸਰਕਾਰ ਤੋਂ ਪਰੇਸ਼ਾਨ ਜਿਹੜੇ ਲੋਕ ਹੈ ਔਰ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਜਿਹੜਾ ਮੂਡ ਹੈ ਉਹ ਦੇਖ ਚੁੱਕੇ ਆ ਸੋ ਇਸ ਕਰਕੇ ਆਪਣੀ ਹਾਰ ਤੋਂ ਡਰਦੇ ਹੋਏ ਇਹ ਜਿਹੜੇ ਚੋਣਾਂ ਨਹੀਂ ਕਰਵਾਏ ਜਾ ਰਹੇ ਆ ਇੱਕ ਜਿਹੜੇ ਪਰਵਾਰ ਸਾਹਿਬ ਦੀ ਜਿਹੜੀ ਹੈਗੀ ਆ ਤੇ ਏਰੀਆ ਹੈਗਾ ਉੱਤੇ ਪੰਜਾਬ ਕਾ ਦੀ ਬ੍ਰਾਂਡਿੰਗ ਕੀਤੀ ਸੀ ਕਿ ਐਸਡੀਪੀ ਨੇ ਲੋੜ ਕਿੰਨਾ ਹੈਗਾ ਤੁਹਾਨੂੰ ਜੀ ਲੱਗਦਾ ਆ ਦੇਖੋ ਮੈਂ ਸਮਝਦਾ ਕਿ ਜਿਆਦਾ ਆਪਾਂ ਜੋ ਕੁਐਸਚਨਸ ਦੇ سلسلے ਜਨਾਬੀਏ ਕਿਉਂਕਿ ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਹੈ ਉਹ ਸਾਡਾ ਜਿਹੜੀ 11 ਤਰੀਕ ਦੀ ਰੈਲੀ ਹੈ ਜਿਹੜੀ ਪੰਜਾਬ ਵਰਕਰਸ ਦਾ ਸੰਮੇਲਨ ਹੈ ਸਾਡਾ ਉਸ ਤੇ ਜਿਆਦਾ ਫੋਕਸ ਅੱਜ ਮੈਂ ਸਮਝਦਾ ਕਿ ਰੱਖਿਆ ਜਾਵੇ ਬਾਕੀ ਬ੍ਰਾਂਡ ਦੇ ਤੁਹਾਨੂੰ ਪਤਾ ਹੈ ਮਾਸਟਰ 700 ਕਰੋੜ ਰੁਪਈਆ ਦਾ ਇਹਨਾਂ ਨੇ ਹਰ ਸਾਲ ਜਿਹੜਾ ਉਹ ਬ੍ਰਾਂਡ ਤੇ ਬ੍ਰਾਂਡਿੰਗ ਤੇ ਖਰਚਦੇ ਆ ਸਰ ਆਮ ਆਦਮੀ ਪਾਰਟੀ ਦਾ ਦਰਜਣ ਵੀ ਹੋ ਰਹੀ ਹੈ ਇਹ ਗੱਲ ਤੁਸੀਂ ਕਹਿੰਦੇ ਨਹੀਂ ਦੇਖੋ ਇਹ ਜਿਹੜਾ ਫੈਸਲਾ ਹੈ ਸਾਡੇ ਵੱਲੋਂ ਸਾਰੇ ਵਰਕਰਸ ਤੋਂ ਸਾਡੇ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ ਨੇ ਉਹਨਾਂ ਨੇ ਸਾਰੇ ਵਰਕਰਸ ਤੋਂ ਬਲਾਕ ਪ੍ਰਧਾਨ इवन ਗਰਾਸ ਰੂਟ ਲੈਵਲ ਤੱਕ ਤੇ ਸੀਨੀਅਰ ਲੀਡਰਸ਼ਿਪ ਤੱਕ ਸਾਰਿਆਂ ਦਾ opinion ਜਿਹੜਾ ਹੋ ਚੁੱਕਾ ਹੈ ਜੋ ਵੀ ਕਾਂਗਰਸ ਹਾਈ ਕਮਾਂਡ ਡਿਸਾਈਡ ਕਰੇਗੀ ਉਹ ਉਹ ਜਿਹੜੀ ਉਹ ਸਾਰਿਆਂ ਤੇ پابੰਦ ਹੋਏਗਾ ਇੱਕ ਅਮਰੀਕਾ ਦੀ ਖਾਲਿਸਤਾਨ ਸਮਰਥਕਾਂ ਦੇ ਫਰੈਂਡਮ ਕਰਾਇਆ ਸੀ ਪੰਨੂਵਰਾਂ ਨੇ ਹਾਲੇ ਕਿ ਆਪਸੇ ਭਿੜੇ ਵੀ ਇਹ ਤਾਂ ਲਗਾਤਾਰ ਪੰਜਾਬ ਬਤੀ ਜੋ ਤੇ ਹੁਣ ਜਿਹੜੇ ਦਿਨੇ ਚਲਾ ਰਿਹਾ ਪੰਨੋਸ਼ ਨੇ ਥੋੜਾ ਜਿਹਾ ਦੇਖੋ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜ ਬਹੁਤ ਹੀ ਕੋਈ ਅੱਛੀ ਨਹੀਂ ਹੈ ਅੱਜ ਪੰਜਾਬ ਦਾ ਹਰ ਦੁਕਾਨਦਾਰ ਹਰ ਬਿਜ਼ਨਸਮੈਨ ਉਹ ਅੱਜ ਡਰਿਆ ਹੋਇਆ ਆਪਣੇ ਆਪ ਨੂੰ ਪੈਪੀਤ ਮਹਿਸੂਸ ਕਰਦਾ ਮੈਂ ਸਮਝਦਾ ਕਿ ਸਭ ਤੋਂ ਵੱਡੇ ਜੇਕਰ ਕਿਸੇ ਏਜੰਡੇ ਤੇ ਆਮ ਆਦਮੀ ਪਾਰਟੀ ਫੇਲ ਹੋਈ ਹੈ ਤੇ ਉਹ ਲਾਅ ਐਂਡ ਆਰਡਰ ਜਿਹੜਾ ਹੈ ਇਸ ਵੇਲੇ ਵਰਸਟ ਫਾਰਮ ਚ ਹੈ ਠੀਕ ਹੈ ਸਰ ਥੈਂਕ ਯੂ